ਸਰਕਾਰ ਕਿਤੇ ਟੇਬਲ ਤੇ ਬੈਠ ਕੇ ਬੈਠਣ ਲਈ ਤਿਆਰ ਨਹੀਂ। ਸਰਕਾਰ ਸਾਨੂੰ ਕਨਵਿੰਸ ਕਰਾਵੇ, ਮਾਨਯੋਗ ਮੁੱਖ ਮੰਤਰੀ ਸਾਹਿਬ ਕਨਵਿੰਸ ਕਰਾਉਣ ਵੀ ਜਿਹੜੀਆਂ ਇਹ ਜ਼ਮੀਨਾਂ ਇਹ ਵੇਚ ਕੇ ਪੰਜਾਬ ਕਿੰਨੇ ਕੁ ਸਾਲ ਚੱਲ ਸਕਦਾ, ਦੱਸਣ ਇਹ ਸਾਨੂੰ ਵੀ ਕੋਈ ਪੰਜਾਬ ਇਹ 100 ਕੁ ਸਾਲ ਚੱਲ ਜੂਗਾ ਜ਼ਮੀਨਾਂ ਵੇਚ ਕੇ? ਜਿੱਦਣ ਤੁਸੀਂ ਰਾਜ ਭਾਗ ਸੰਭਾਲਣਾ ਸੀ, ਕੀ ਤੁਹਾਡੇ ਏਜੰਡੇ ਦੇ ਵਿੱਚ ਇਹ ਗੱਲ ਹੈਗੀ ਸੀ? ਕਿ ਤੁਹਾਡਾ ਜਿਹੜਾ ਚੋਣ ਮਨੋਰਥ ਪੱਤਰ ਆ, ਉਹਦੇ 'ਚ ਹੈ ਸੀ ਵੀ ਪੰਜਾਬ ਦੇ ਲੋਕੋ ਸਾਨੂੰ ਵੋਟਾਂ ਪਾਓ, ਫਿਰ ਅਸੀਂ ਜਿਹੜੀ ਐਗਰੀਕਲਚਰ ਯੂਨੀਵਰਸਿਟੀ ਆ ਲੁਧਿਆਣੇ ਦੀ, ਉਹਦੀ 1500 ਏਕੜ ਜ਼ਮੀਨ ਵੇਚ ਦਿਆਂਗੇ? ਜਿਹੜੀ ਬਿਜਲੀ ਦੇ ਅਦਾਰੇ ਦੀ 50 ਕਿੱਲੇ ਜ਼ਮੀਨ ਆ ਲੁਧਿਆਣੇ ਸ਼ਹਿਰ ਦੇ ਵਿੱਚ, ਜਿੱਥੇ 2.5 ਲੱਖ ਰੁਪਈਆ ਗਜ ਦਾ ਰੇਟ ਆ ਭਰਾਵੋ, ਤੁਸੀਂ ਕਿਹਾ ਸੀ ਵੀ ਸਾਨੂੰ ਦੱਬ ਕੇ ਵੋਟਾਂ ਪਾਓ, ਅਸੀਂ ਉਹ ਜ਼ਮੀਨ ਵੇਚ ਦਿਆਂਗੇ? ਕੀ ਤੁਸੀਂ ਕਿਹਾ ਸੀ ਵੀ ਜਿਹੜੀ ਸੇਰੋਂ ਖੰਡ ਮਿਲ ਆ, ਜਿਹਦੀ ਲਗਭਗ 90 ਏਕੜ ਜ਼ਮੀਨ ਆ, ਸ਼ਹਿਰ ਦੇ ਨਾਲ ਆ, ਤੁਸੀਂ ਵੋਟਾਂ ਪਾਓ, 90 ਏਕੜ ਵੇਚ ਦਿਆਂਗੇ? ਅੱਜ ਵੀ ਇੱਥੇ ਵੋਟਾਂ ਪੈ ਰਹੀਆਂ। ਤੁਸੀਂ ਬਹੁਤ ਰੋਡ ਸ਼ੋਅ ਕੀਤੇ, ਤੁਸੀਂ ਬਹੁਤ ਰੈਲੀਆਂ ਕੀਤੀਆਂ, ਤੁਸੀਂ ਪਿੰਡਾਂ ਦੇ ਵਿੱਚ ਗਏ। ਕੀ ਤੁਸੀਂ ਇਹ ਗੱਲ ਕਹੀ ਆ ਤਰਨਤਾਰਨ ਦੇ ਲੋਕਾਂ ਨੂੰ, ਇਸ ਵਿਧਾਨ ਸਭਾ ਹਲਕੇ ਦੇ ਲੋਕਾਂ ਨੂੰ ਇਹ ਗੱਲ ਕਹੀ ਆ ਕਿ ਅਸੀਂ ਬਿਜਲੀ ਬੋਰਡ ਦੀਆਂ ਜ਼ਮੀਨਾਂ ਵੇਚ ਰਹੇ ਹਾਂ? ਇਸ ਕਰਕੇ ਅਸੀਂ ਸਮਝਦੇ ਹਾਂ ਕਿ ਇਹ ਜਿਹੜੀਆਂ ਜ਼ਮੀਨਾਂ ਸਾਡੇ ਪੁਰਖਿਆਂ ਨੇ, ਸਾਡੀਆਂ ਪੰਚਾਇਤਾਂ ਨੇ, ਸਾਡੇ ਜਿਹੜੇ ਸਾਡੇ ਦਰਮਿਆਨ ਕੁਝ ਲੋਕ ਨਹੀਂ ਹੈਗੇ ਅੱਜ, ਉਹਨਾਂ ਨੇ ਦਾਨ ਵਜੋਂ ਦਿੱਤੀਆਂ ਸੀ ਇਸ ਅਦਾਰੇ ਨੂੰ ਪ੍ਰਫੁੱਲਤ ਕਰਨ ਲਈ, ਇਹਦੇ ਪਸਾਰੇ ਲਈ, ਤੇ ਤੁਸੀਂ ਇਹਨੂੰ ਹੱਥ ਪਾ ਲਿਆ। ਇਹ ਬਿਜਲੀ ਮੰਤਰੀ ਜਿਹੜੇ ਵਪਾਰੀ ਨੇ, ਮਾਨਯੋਗ ਅਰੋੜਾ ਸਾਹਿਬ, ਇਹਨਾਂ ਨੂੰ ਇਸ ਕੰਮ ਲਈ ਚੁਣਿਆ ਵੀ ਜ਼ਮੀਨਾਂ ਵੇਚ ਦਿਓ। ਇਸ ਕਰਕੇ ਸਾਡਾ ਇਹ ਰੋਸ ਆ। ਦੂਜੀ ਸਾਡੀ ਬੇਨਤੀ ਆ, ਮੰਗਾਂ ਸਾਡੀਆਂ ਚੱਲਦੀਆਂ ਰਹਿੰਦੀਆਂ। ਅੱਜ ਸਾਡੀ ਕੋਈ ਮੰਗ ਨਹੀਂ, ਮੰਗਾਂ ਵੀ ਅਸੀਂ ਲੜ ਕੇ ਸੰਘਰਸ਼ਾਂ ਰਾਹੀਂ ਪ੍ਰਾਪਤ ਕਰਦੇ ਹਾਂ। ਸਾਡੀ ਨੌਜਵਾਨੀ ਜਿਹੜੀ ਨਵੀਂ ਆ ਇਸ ਅਦਾਰੇ 'ਚ, ਉਹਨੂੰ ਰੋਲਿਆ।
ਜਿਸ ਦੇ ਵਿੱਚ ਮੁੱਖ ਮੰਗ ਹੋਊਗੀ ਕਿ ਡੀਏ 'ਚ ਵਾਧਾ ਕਰਨ ਸੰਬੰਧੀ, ਜਿਸ ਤਰ੍ਹਾਂ ਜੋ ਕਿ ਪਾਵਰਕੌਮ ਦੀ ਪ੍ਰਾਪਰਟੀ ਆ, ਜ਼ਮੀਨਾਂ ਨੇ, ਸਰਕਾਰ ਵੇਚਣ ਨੂੰ ਤਿਆਰ ਆ, ਉਸ ਦੇ ਸੰਬੰਧੀ ਗੱਲ ਕੀਤੀ ਜਾਊਗੀ। ਬਠਿੰਡੇ ਦੀ 165 ਏਕੜ ਜ਼ਮੀਨ ਜੋ ਕਿ ਮਨਜ਼ੂਰੀ ਪਾਵਰਕੌਮ ਦੇ ਡਾਇਰੈਕਟਰ ਨੇ ਦੇ ਦਿੱਤੀ ਆ, ਇਸ ਸੰਬੰਧੀ ਗੱਲ ਕੀਤੀ ਜਾਊਗੀ। ਪੇ ਏਰੀਆ ਸੰਬੰਧੀ ਗੱਲਬਾਤ ਕੀਤੀ ਜਾਊਗੀ। ਡੀਏ ਕਿਸ ਤਰ੍ਹਾਂ ਬਕਾਇਆ ਜੋ ਭੱਤੇ ਕੱਟੇ ਗਏ ਨੇ, ਉਸ ਸੰਬੰਧੀ ਗੱਲਬਾਤ ਕੱਲ੍ਹ ਨੂੰ ਸੀਐਮਡੀ ਪਾਵਰਕੌਮ ਨਾਲ ਕੀਤੀ ਜਾਊਗੀ। ਇਹ ਮੁੱਖ ਮੰਗਾਂ ਹਨ ਜੀ। ਛੇਵੇਂ ਪੇ ਏਰੀਆ ਦੀ ਗੱਲ ਕਰ ਲਈਏ ਜਾਂ ਪੀਐਸਪੀਸੀਐਲ ਵਿੱਚ, ਪੀਐਸਟੀਸੀਐਲ ਵਿੱਚ ਜੋ ਪੋਸਟਾਂ ਖਾਲੀ ਪਈਆਂ ਹਨ, ਉਹਨਾਂ ਨੂੰ ਭਰਨ।